ਅੱਜ ਏਐਸ ਮਾਡਲ ਸਕੂਲ ਅ, ਦੇ ਵਿਦਿਆਰਥੀਆਂ ਤੇ ਕਿਸਾਨਾਂ ਦੀ ਇੱਕ ਸਾਂਝੀ rally C I foundation, chief agricultural officer, S D M Khanna ਅ, ਦੇ ਨਾਲ ਮਿਲ ਕੇ ਪੁਲਿਸ ਅ, ਅ, ਖੰਨਾ ਪੁਲਿਸ ਨੇ ਇੱਕ ਅੱਜ ਅ, ਬੱਚਿਆਂ ਦੀ ਇੱਕ ਰੈਲੀ ਕੱਢੀ, ਜੋ ਮੋਸਟਲੀ ਸਟਬਲ ਬਰਨਿੰਗ, ਜੋ ਪਰਾਲੀ ਨੂੰ ਸਾੜਨ ਦੀ ਇੱਕ ਅ, ਦਾ ਇਸ਼ੂ ਹੈਗਾ ਉਹ, ਤੇ ਦੂਜਾ ਅ, ਨਸ਼ੇ ਦੀ ਜੋ ਕੁਰੀਤੀ ਹੈਗੀ, ਉਹਦੇ ਅਗੇਂਸਟ ਬੱਚਿਆਂ ਨੇ, ਕਿਸਾਨਾਂ ਨੇ ਇੱਕ ਰੈਲੀ ਕੱਢੀ ਹੈਗੀ। ਤੇ ਉਹਦਾ ਫਿਰ ਅ, ਅ, ਇੱਥੇ ਆ ਕੇ ਇੱਕ ਕਨਕਲੂਜਨ ਹੋਇਆ, ਜਿੱਥੇ ਬੱਚਿਆਂ ਨੂੰ, ਕਿਸਾਨਾਂ ਨੂੰ ਅ, ਦੋਨੋਂ ਹੀ ਵਿਸ਼ਾ ਬਾਰੇ ਦੱਸਿਆ ਵੀ ਗਿਆ ਅ, ਸਾਰੇ ਆਫੀਸਰਸ ਵੱਲੋਂ। ਤੇ ਉਹਦੇ ਨਾਲ ਨਾਲ ਜੋ ਵਧੀਆ ਕੰਮ ਜਿਨ੍ਹਾਂ ਨੇ ਕੀਤਾ ਹੈ ਬੀਤੇ ਸਾਲਾਂ 'ਚ, ਕਿਸਾਨਾਂ ਨੇ ਅ, ਪਰਾਲੀ ਅ, ਨੂੰ ਨਾ ਸਾੜ ਕੇ ਤੇ ਵਧੀਆ ਇੱਕ ਐਗਜ਼ਾਮਪਲ ਜੋ ਸੈੱਟ ਕੀਤੀ ਹੈਗੀ, ਉਹਨਾਂ ਦਾ ਅ, ਸਨਮਾਨ ਕੀਤਾ ਗਿਆ। ਤੇ ਅ, ਅੱਜ ਦੇ ਸਮਾਗਮ ਵਿੱਚ ਵਿਖੇ ਬੱਚਿਆਂ ਦੀ ਸਪੈਸ਼ਲ ਭੂਮਿਕਾ ਰਹੀ, ਤਾਂ ਕਿਉਂਕਿ ਬੱਚੇ ਪੰਜਾਬ ਦਾ ਭਵਿੱਖ ਹੈ ਤੇ ਉਹ ਅੱਗੇ ਚੱਲ ਕੇ ਇਨ ਦੋਨੋਂ ਹੀ ਇਸ਼ੂਜ਼ ਦੇ ਉੱਪਰ ਪੰਜਾਬ ਨੂੰ ਇਸ ਇਨ ਦੋਨੋਂ ਇਸ਼ੂਆਂ ਤੋਂ ਕੱਢਣਗੇ ਬਾਹਰ।
ਤੇ ਕਿੰਨੇ ਕੁ?